ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ, ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ। ਸੋਲਾਂ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ ਤੇ ਚਾਰ ਕੁੰਡੇ ਆਪਾਂ ਦੋ ਦੋ ਕੁੰਡੇ ਸਾਈਡ ਤੇ ਪਾਏ ਆ ਜੀ ਵਾਧੂ, ਇੱਕ ਆਪਣਾ ਇੱਕ ਸਟਿਚ, ਇੱਕ ਦੇ ਨਾਲ ਹੋਰ ਵਾਲਾ ਕੁੰਡਾ, ਇਸ ਤਰ੍ਹਾਂ ਹੀ ਇੱਧਰ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਹਰੇਕ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਕੋਈ ਇਹ ਨਹੀਂ ਵੀ ਇੱਕ ਕਲਰ ਤੇ, ਹਰੇਕ ਰੰਗ ਤੇ ਸੋਹਣਾ ਲੱਗਣ ਵਾਲਾ, ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਦੋ ਵਾਰੀ, ਦੋ ਕੁੰਡਿਆਂ ਦਾ ਇੱਕ ਕੁੰਡਾ ਤਿੰਨ ਵਾਰੀ, ਦੋ ਕੁੰਡਿਆਂ ਦਾ ਇੱਕ ਕੁੰਡਾ ਚਾਰ ਵਾਰੀ। ਧਾਗਾ ਪਿੱਛੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ, ਵਲ ਪਾ ਕੇ ਇੱਕ, ਫਿਰ ਵਲ ਪਾਇਆ ਦੋ, ਫਿਰ ਵਲ ਪਾਇਆ ਤਿੰਨ, ਫਿਰ ਵਲ ਪਾਇਆ ਚਾਰ। ਆਪਾਂ ਚਾਰ ਕੁੰਡੇ ਇੱਥੇ ਘਟਾਏ ਸੀ, ਚਾਰ ਕੁੰਡੇ ਆਪਾਂ ਇੱਥੇ ਵਧਾ ਲਏ ਜੀ। ਦੋ ਕੁੰਡੇ ਆਪਾਂ ਇਹ ਸਿੱਧੇ ਬਣਾ ਲਾਂਗੇ। ਉਲਟੀ ਸਾਈਡ ਆ ਗਈ ਜੀ, ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾਵਾਂਗੇ, ਇਹਦੇ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ ਜੀ, ਪੂਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਆਪਾਂ ਫਿਰ ਤੋਂ ਸਿੱਧੀ ਸਾਈਡ ਆ ਗਏ, ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਸਿੱਧਾ ਬਣਾਇਆ, ਦੂਜਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ ਜੀ। ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਜਿਹੜੇ ਚਾਰ ਕੁੰਡੇ ਆਪਾਂ ਇਹਨਾਂ ਨੂੰ ਆਪਣੇ ਵੱਲ ਧਾਗਾ ਕਰਕੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਆਪਣੇ ਆਹ ਹੋ ਗਏ, ਬਾਕੀ ਆ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ।
ਆਪਾਂ ਉਲਟੀ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਆਪਣੀ ਇਹ ਚੌਥੀ ਸਿਲਾਈ ਬਣ ਗਈ ਹੈ ਜੀ। ਹੁਣ ਆਪਣੀ ਹੈਗੀ ਜੀ ਇਹ ਪੰਜਵੀਂ ਸਿਲਾਈ। ਆਪਾਂ ਇੱਕ ਕੁੰਡਾ ਤਾਰ ਕੇ ਦੋ ਕੁੰਡੇ ਬਣਾਏ ਜੀ ਆਪਾਂ ਉਲਟੇ, ਸੌਰੀ ਸਿੱਧੇ। ਹੁਣ ਆਪਾਂ ਆਹ ਵਾਲਾ ਕੁੰਡਾ ਵੀ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਇੱਥੇ ਆਪਾਂ ਹੁਣ ਵਲ ਪਾਵਾਂਗੇ ਇਹਨਾਂ ਕੁੰਡਿਆਂ 'ਤੇ। ਪਹਿਲਾਂ ਆਪਾਂ ਇੱਧਰ ਪਾਏ ਸੀ, ਆਹ ਕੁੰਡੇ ਵਧਾਏ ਸੀ, ਹੁਣ ਆਪਾਂ ਇੱਥੇ ਵਧਾਵਾਂਗੇ। ਇੱਕ ਕੁੰਡਾ ਬਣਾਇਆ, ਦੋ, ਤਿੰਨ, ਇੱਥੇ ਵਲ ਪਾ ਕੇ ਆਪਾਂ ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਆਪਾਂ ਚਾਰ ਕੁੰਡੇ ਵਧਾ ਲਏ ਜੀ, ਇੱਕ, ਦੋ, ਤਿੰਨ, ਚਾਰ। ਹੁਣ ਆਪਾਂ ਆਹ ਵਾਲਾ ਕੁੰਡਾ ਬਣਾ ਲਵਾਂਗੇ ਜੀ ਸਿੱਧਾ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਆਪਣੇ ਵੱਲ ਧਾਗਾ ਕਰਾਂਗੇ। ਜਿਹੜੇ ਹੁਣ ਆਪਾਂ ਆਹ ਕੁੰਡੇ ਬਣਾਏ ਆ, ਇਹਨਾਂ ਨੂੰ ਦੋਵਾਂ ਦਾ ਇੱਕ, ਇੱਕ ਵਾਰੀ, ਦੋ ਵਾਰੀ, ਤਿੰਨ ਤੇ ਚਾਰ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਇੱਥੇ ਆਪਾਂ ਕੁੰਡਾ ਇੱਕ ਹੋਰ ਵੀ ਆਪਾਂ ਵੈਸੇ ਰੱਖਣਾ ਜ਼ਿਆਦਾ, ਆਪਾਂ ਇੱਕ ਕੁੰਡਾ ਹੀ ਰੱਖਿਆ। ਤੇ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਇਹਦੀ ਪੂਰੇ ਡਿਜ਼ਾਈਨ 'ਚ ਉਲਟੀ ਬਣੂਗੀ ਜੀ। ਉਲਟੀਆਂ ਸਿਲਾਈਆਂ ਸਾਰੀਆਂ ਇਹਦੇ ਵਿੱਚ ਉਲਟੀਆਂ ਹੀ ਬਣਨਗੀਆਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ, ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਸਿੱਧਾ ਬਣਾਇਆ, ਦੋ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਆਹ ਵਾਲੇ ਕੁੰਡੇ ਹੁਣ ਆਪਾਂ ਸਾਰੇ ਸਿੱਧੇ ਹੀ ਬਣਾਵਾਂਗੇ। ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਥੋਂ ਤੱਕ ਸਿੱਧੇ ਬਣਾਉਣੇ ਆਪਾਂ। ਲਓ ਜੀ, ਆਪਾਂ ਆਹ ਕੁੰਡੇ ਸਾਰੇ ਸਿੱਧੇ ਬਣਾ ਲਏ ਆ। ਹੁਣ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਟਰਾਈ ਕਰਿਓ। ਆਹ ਦੇਖੋ ਜੀ, ਹੁਣ ਪਹਿਲਾਂ ਆਪਣਾ ਡਿਜ਼ਾਈਨ ਇੱਥੇ ਬਣਿਆ ਸੀ, ਹੁਣ ਆਪਣਾ ਡਿਜ਼ਾਈਨ ਇੱਥੇ ਬਣ ਗਿਆ ਜੀ।
ਤੇ ਆਹ ਲਓ ਜੀ, ਆਪਣੇ ਦੋ ਡਿਜ਼ਾਈਨ ਬਣ ਗਏ ਆ। ਤੇ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਆ ਇਹ ਡਿਜ਼ਾਈਨ ਬਣਾਉਣਾ। ਦੋ ਕੁੰਡੇ ਆਪਾਂ ਬਣਾਏ ਜੀ ਸਿੱਧੇ, ਇੱਕ ਕੁੰਡਾ ਤਾਰ ਕੇ। ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤੇ ਆ ਦੇਖੋ ਜੀ, ਹੁਣ ਆਪਾਂ ਆਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਇੱਥੇ ਅੱਠ ਕੁੰਡੇ ਆ ਤੇ ਅੱਠਾਂ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ। ਚਾਰ ਵਾਰੀ ਇਹਨਾਂ ਨੂੰ ਆਪਾਂ ਦੋ ਦੋ ਕੁੰਡੇ ਬਣਾ ਲੈਣੇ ਆ। ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ ਕੁੰਡੇ ਸਿੱਧੇ। ਇੱਥੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ, ਫਿਰ ਧਾਗਾ ਆਪਣੇ ਵੱਲ ਦੋ, ਫਿਰ ਆਪਣੇ ਵੱਲ ਧਾਗਾ ਤਿੰਨ, ਫਿਰ ਆਪਣੇ ਵੱਲ ਧਾਗਾ ਚਾਰ। ਇੱਥੇ ਆਪਣੇ ਤਿੰਨ ਕੁੰਡੇ ਆਪਣੇ ਇਹ ਸਿੱਧੇ ਬਣਾ ਲਏ ਆ ਦੇ ਸਣੇ ਤੇ ਚਾਰ ਕੁੰਡੇ ਆਪਾਂ ਵਧਾ ਲਏ, ਇੱਕ, ਦੋ, ਤਿੰਨ, ਚਾਰ। ਚਾਰ ਚਾਰ ਹੀ ਆਪਾਂ ਘਟਾਉਣੇ ਆ ਤੇ ਚਾਰ ਚਾਰ ਹੀ ਆਪਾਂ ਵਧਾਉਣੇ ਆ ਜੀ। ਜਿਹੜਾ ਆਹ ਵਿਚਾਲੇ ਤਿੰਨ ਕੁੰਡਿਆਂ ਵਾਲਾ ਡਿਜ਼ਾਈਨ ਆ ਜੀ, ਇਹ ਬਹੁਤ ਸੋਹਣਾ ਬਣਦਾ ਜੀ, ਜ਼ਰੂਰ ਟਰਾਈ ਕਰਿਓ ਤੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਓ ਜੀ। ਇੱਕ ਆਪਣੀ ਭੈਣ ਨੇ ਦੱਸਿਆ ਦੌਧਰ ਤੋਂ, ਭੈਣ ਨੇ, ਭੈਣ ਮਨਜੀਤ ਕੌਰ ਨੇ ਆਪਾਂ ਨੂੰ ਕਮੈਂਟ ਕੀਤਾ। ਭੈਣੇ, ਬਹੁਤ ਬਹੁਤ ਧੰਨਵਾਦ ਤੇਰਾ ਕਮੈਂਟ ਕਰਨ ਵਾਸਤੇ ਤੇ ਵੀਡੀਓ ਦੇਖਣ ਵਾਸਤੇ। ਤੇ ਭੈਣੋ, ਐਸੇ ਤਰ੍ਹਾਂ ਹੀ ਆਪਾਂ ਨੂੰ ਦੱਸ ਦਿਓ ਤੁਸੀਂ ਵੀ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ ਤੇ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਤੇ ਆਪਾਂ ਤੁਹਾਨੂੰ ਬਣਿਆ ਹੋਇਆ ਡਿਜ਼ਾਈਨ ਦਿਖਾਉਣੇ ਆ ਜੀ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਦੇਖੋ ਜੀ, ਆ ਕਿੰਨਾ ਸੋਹਣਾ ਲੱਗਦਾ। ਤੇ ਆਹ ਵੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਆਪਾਂ ਨੂੰ ਦੱਸ ਵੀ ਦਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਕਿਹਨੂੰ ਕਿਹਨੂੰ ਆਪਣੀ ਵੀਡੀਓ ਚੰਗੀ ਲੱਗਦੀ ਆ, ਤੇ ਆਪਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਸੋਹਣਾ, ਜ਼ਰੂਰ ਟਰਾਈ ਕਰਿਓ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਆਪਾਂ ਨੂੰ ਜਦੋਂ ਤੁਸੀਂ ਕਮੈਂਟ ਕਰਦੇ ਹੋ ਸੋਹਣੇ ਸੋਹਣੇ ਤੇ ਆਪਾਂ ਨੂੰ ਬਹੁਤ ਚੰਗਾ ਲੱਗਦਾ ਜੀ। ਤੇ ਇੱਕ ਆਪਣਾ ਬੇਟਾ ਅਨਮੋਲ ਹੈ, ਉਹ ਵੀ ਆਪਾਂ ਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦਾ ਜੀ, ਉਹਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ, ਸਪੋਰਟ ਕਰਿਓ ਜੀ ਆਪਣੇ ਚੈਨਲ ਨੂੰ, ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਤੇ ਅੱਗੇ ਵੀ ਜਿਹੜੀਆਂ ਭੈਣਾਂ ਦੇਖਣ, ਉਹ ਆਪਾਂ ਨੂੰ ਜ਼ਰੂਰ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਵੀਡੀਓ, ਤੇ ਆਪਾਂ ਜ਼ਰੂਰ ਤੁਹਾਡਾ ਅਗਲੀ ਵੀਡੀਓ 'ਚ ਧੰਨਵਾਦ ਕਰਾਂਗੇ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।